ਮੈਂ ਖੂਬ ਸੇਵਾ ਕਰਦਾ ਬਾਬਾ ਜੀ ਦੇ ਘਰ ਵਿੱਚ। ਇਹਨੇ ਗੱਲ ਕਹਿ ਕੇ ਬੜਾ ਰੋਇਆ। ਮੈਂ ਕਿਹਾ ਫਿਰ ਸਭ ਕੁਝ ਤਾਂ ਤੈਨੂੰ ਬਖਸ਼ ਦਿੱਤਾ ਤੇ ਰੋ ਕਿਉਂ ਰਿਹਾ ਫਿਰ ਤੂੰ, ਰੋਣਾ ਕਿਉਂ? ਕਹਿਣ ਲੱਗਾ ਰੋਣਾ ਮੈਂ ਇਸ ਗੱਲ ਤੇ ਐ ਬਈ ਜਿੱਦਣ ਮਾਇਆ ਮੰਗੀ ਸੀ, ਮਾਇਆ ਤਾਂ ਬਾਬਾ ਨੰਦ ਸਿੰਘ ਜੀ ਨੇ ਦੇ ਦਿੱਤੀ, ਜੇ ਉਦਣ ਕਦੀ ਕਿਤੇ ਬਾਬਾ ਨੰਦ ਸਿੰਘ ਜੀ ਨੂੰ ਮੰਗ ਲੈਂਦਾ। ਆਖੋ ਸਤਨਾਮ। ਜੇ ਮੈਂ ਬਾਬਾ ਨੰਦ ਸਿੰਘ ਜੀ ਨੂੰ ਮੰਗ ਲੈਂਦਾ ਤੇ ਮੈਨੂੰ ਬਾਬਾ ਨੰਦ ਸਿੰਘ ਜੀ ਮਿਲ ਜਾਣੇ ਸੀ। ਮਾਇਆ ਤਾਂ ਮਿਲ ਗਈ ਹੈ, ਮਾਇਆ ਮਿਲ ਗਈ ਹੈ। ਮੈਂ ਉਹਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਤੂੰ ਜੁੜਿਆ ਹੋਇਆ? ਕਹਿੰਦਾ ਹਾਂਜੀ, ਮੈਂ ਹਰੇਕ ਸਾਲ ਬਾਬਾ ਨੰਦ ਸਿੰਘ ਦੀ ਬਰਸੀ ਤੇ ਆਉਂਦਾ। ਮੈਂ ਕਿਹਾ ਵੀ ਜੁੜਿਆ ਰਹੀਂ, ਉਹ ਬਾਬਾ ਨੰਦ ਸਿੰਘ ਜੀ ਤਾਂ ਹਾਜ਼ਰ ਬੈਠੇ ਨੇ।